ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਪਾਸੇ ਛਾਈ ਸੋਗ ਦੀ ਲਹਿਰ, ਕਿਉਂਕਿ ਅਚਨਚੇਤ ਮੁੱਖ ਮੰਤਰੀ ਦਾ ਦਿਹਾਂਤ ਹੋ ਗਿਆ ਹੈ। ਦੂਸਰੇ ਪਾਸੇ ਅੱਜ ਉਹਨਾਂ ਦੇ ਲੜਕੇ ਵੱਲੋਂ ਇਹ ਜਾਣਕਾਰੀ ਟਵਿੱਟਰ ਤੇ ਦਿੱਤੀ ਗਈ ਹੈ ਅਤੇ ਨਾਲੇ ਉਹਨੇ ਡੂੰਘੇ ਅਤੇ ਦੁਖੀ ਮਨ ਦੇ ਨਾਲ ਕਿਹਾ ਹੈ ਕਿ ਅੱਜ ਮੈਂ ਆਪਣੇ ਪਿਤਾ ਤੋਂ ਬਿਨਾਂ ਜ਼ੀਰੋ ਹੋ ਗਿਆ ਹਾਂ, ਮੈਂ ਸ਼ਕਤੀਹੀਨ ਹੋ ਗਿਆ ਹਾਂ, ਮੈਂ ਪਾਵਰਲੈਸ ਹੋ ਗਿਆ ਹਾਂ। ਪਿਓ ਦਾ ਸਾਇਆ ਸਿਰ ਤੇ ਬੜਾ ਵੱਡਾ ਹੁੰਦਾ ਹੈ। ਅੱਜ ਉਸ ਦੇ ਲੜਕੇ ਵੱਲੋਂ ਪੁਸ਼ਟੀ ਕੀਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। ਸ਼ਿਬੂ ਸੋਰੇਨ ਦੀ ਮੌਤ ਖਬਰ। ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਸ਼ਿਬੂ ਸੋਰੇਨ ਦਾ 81 ਸਾਲ ਦੀ ਉਮਰ ਵਿੱਚ ਦਿਹਾਂਤ ਹੋ ਗਿਆ ਹੈ। ਉਹਨਾਂ ਨੇ ਦਿੱਲੀ ਦੇ ਸਰ ਗੰਗਾਰਾਮ ਹਸਪਤਾਲ ਵਿੱਚ ਆਖਰੀ ਸਾਹ ਲਿਆ। ਉਹ ਡੇਢ ਮਹੀਨੇ ਤੋਂ ਇਲਾਜ ਅਧੀਨ ਸਨ। ਤੁਹਾਨੂੰ ਦੱਸ ਦਈਏ ਕਿ ਗੁਰੂ ਜੀ ਦਾ ਸਰੀਰ ਅੱਜ ਰਾਂਚੀ ਪਹੁੰਚੇਗਾ। ਕੱਲ੍ਹ ਵਿਧਾਨ ਸਭਾ ਦਰਸ਼ਨਾਂ ਲਈ ਰੱਖਿਆ ਜਾਵੇਗਾ। ਅੰਤਿਮ ਸੰਸਕਾਰ ਕੱਲ੍ਹ ਸ਼ਾਮ ਰਾਮਗੜ੍ਹ ਦੇ ਨੇਮਰਾ ਵਿਖੇ ਕੀਤਾ ਜਾਵੇਗਾ। ਨੇਮਰਾ ਮੁੱਖ ਮੰਤਰੀ ਜੀ ਦਾ ਜੱਦੀ ਪਿੰਡ ਤੇ ਜਨਮ ਸਥਾਨ ਹੈ। ਦੱਸਿਆ ਜਾ ਰਿਹਾ ਕਿ ਸ਼ਿਬੂ ਸੋਰੇਨ ਨੂੰ ਗੁਰਦੇ ਨਾਲ ਸੰਬੰਧਿਤ ਸਮੱਸਿਆਵਾਂ ਕਾਰਨ ਜੂਨ ਦੇ ਆਖਰੀ ਹਫ਼ਤੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਮੁੱਖ ਮੰਤਰੀ ਹੇਮੰਤ ਸੋਰੇਨ ਨੇ 10 ਨੂੰ ਪਿਤਾ ਦੇ ਦੇਹਾਂਤ ਦੀ ਜਾਣਕਾਰੀ ਦਿੱਤੀ ਹੈ। ਸਤਿਕਾਰਯੋਗ ਦਸ਼ਮਾਂਸ਼ ਗੁਰੂ ਜੀ ਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਅੱਜ ਮੈਂ ਖਾਲੀ, ਅੱਜ ਮੈਂ ਜ਼ੀਰੋ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਹੇਮੰਤ ਸੋਰੇਨ ਆਪਣੇ ਪਿਤਾ ਦੇ ਦਿਹਾਂਤ ਤੇ ਡੂੰਘੀ ਸੰਵੇਦਨਾ ਪ੍ਰਗਟ ਕੀਤੀ ਹੈ। ਅੱਜ ਮੈਂ ਖਾਲੀ ਹਾਂ। ਮੇਰੇ ਪਿਤਾ ਜੀ ਸਿਰਫ ਝਾਰਖੰਡ ਸਗੋਂ ਦੇਸ਼ ਭਰ ਵਿੱਚ ਸਮਾਜਿਕ ਨਿਆਂ ਲਈ ਅਣਗਿਣਤ ਲੜਾਈਆਂ ਲੜੀਆਂ, ਉਹਨਾਂ ਦੀ ਯਾਦ ਹਮੇਸ਼ਾ ਰਹੇਗੀ। ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਕੇਂਦਰੀ ਮੰਤਰੀ ਨਿਤਿਨ ਗਡਕਰੀ ਅਤੇ ਕਈ ਹੋਰ ਪ੍ਰਮੁੱਖ ਨੇਤਾਵਾਂ ਨੇ ਸ਼ਿਬੂ ਸੋਰੇਨ ਦੀ ਮੌਤ ਤੇ ਸੋਗ ਪ੍ਰਗਟ ਕੀਤਾ ਹੈ। ਦੱਸ ਦਈਏ ਕਿ ਝਾਰਖੰਡ ਵਿੱਚ ਉਹਨਾਂ ਦੇ ਸਮਰਥਕਾਂ ਨੇ ਜੇਐਮਐਮ ਵਰਕਰਾਂ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਰਾਜ ਸਰਕਾਰ ਨੇ ਉਹਨਾਂ ਦੇ ਸਨਮਾਨ ਵਿੱਚ 7 ਦਿਨਾਂ ਦਾ ਰਾਜਕੀ ਸੋਗ ਐਲਾਨਿਆ ਹੈ। ਸ਼ਿਬੂ ਸੋਰੇਨ ਦਾ ਜਨਮ 11 ਜਨਵਰੀ 1944 ਨੂੰ ਹਜ਼ਾਰੀਬਾਗ ਦੇ ਨੇਮਰਾ ਪਿੰਡ ਵਿੱਚ ਹੋਇਆ ਸੀ। ਉਹਨਾਂ ਦੀ ਮੌਤ ਨੂੰ ਝਾਰਖੰਡ ਦੀ ਰਾਜਨੀਤੀ ਵਿੱਚ ਇੱਕ ਯੁੱਗ ਦਾ ਅੰਤ ਮੰਨਿਆ ਜਾ ਰਿਹਾ ਹੈ। ਉਹਨਾਂ ਦੀ ਅੰਤਮ ਸੰਸਕਾਰ ਬਾਰੇ ਜਾਣਕਾਰੀ ਜਲਦੀ ਹੀ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਹੈ ਸਾਂਝੀ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਕਿ ਸ਼ਿਬੂ ਸੋਰੇਨ ਜਿਹੜੇ ਨੇ, ਉਹ ਝਾਰਖੰਡ ਦੇ ਵਿੱਚ ਇੱਕ ਬੜੇ ਵੱਡੇ ਸਿਆਸਤਦਾਨ ਵਜੋਂ ਜਾਣੇ ਜਾਂਦੇ ਨੇ। ਦੂਸਰੇ ਪਾਸੇ ਉਹਨਾਂ ਨੇ ਹਜ਼ਾਰਾਂ ਸੰਸਥਾਵਾਂ ਚਲਾਈਆਂ, ਸਮਾਜ ਵਾਸਤੇ ਚੰਗੇ ਕੰਮ ਕੀਤੇ। ਇਹ ਝਾਰਖੰਡ ਅਤੇ ਉਸ ਦੇ ਚਾਹੁਣ ਵਾਲਿਆਂ ਲਈ, ਉਸ ਦੇ ਸਮਰਥਕਾਂ ਲਈ ਵੱਡਾ ਝਟਕਾ ਹੈ।